ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Friends Boutique Muksar ਤੋਂ। ਲਓ ਜੀ, ਅੱਜ ਇੱਕ ਨਵੀਂ ਬੂਟੀ ਤੁਹਾਡੇ ਲਈ ਲੈ ਕੇ ਆਏ ਹਾਂ। ਸਾਰਿਆਂ ਨਾਲੋਂ ਪਹਿਲਾਂ ਤੁਸੀਂ ਕਹਿੰਦੇ ਹੋ ਵੀ ਅਸੀਂ ਟਰੇਸ ਕਿਵੇਂ ਕਰੀਏ, ਕਿਵੇਂ ਬਣਾਈਏ। ਤੁਸੀਂ ਇੱਕ ਬਲੈਕ ਪੈਨਸਲ ਨਾਲ ਵਧੀਆ ਤਰੀਕੇ ਨਾਲ ਡਰਾਅ ਕਰਕੇ ਆਪਦਾ ਸੂਟ ਕੱਢ ਸਕਦੇ ਹੋ, ਹਨਾ। ਜਿਵੇਂ ਆਹ ਵਾਲੀ ਬੂਟੀ ਆਪਾਂ ਤੁਹਾਨੂੰ ਦਿਖਾਈ ਹੈਗੀ ਹੈ, ਇਹਦੀ ਫੁੱਲ ਡਿਜ਼ਾਈਨਿੰਗ ਲਾਸਟ ਤੇ ਤੁਹਾਨੂੰ ਦਿਖਾਵਾਂਗੇ ਵੀ ਕਿਵੇਂ ਤੁਸੀਂ ਇਹਨੂੰ ਆਪਦੇ ਸੂਟ ਦੇ ਘੇਰੇ ਦੇ ਉੱਤੇ ਪਾ ਸਕਦੇ ਹੋ ਜਾਂ ਇਹ ਬੂਟੀ ਨੂੰ ਸਾਰੀ ਸ਼ਰਟ 'ਚ ਸਪਰੈਡ ਕਰ ਸਕਦੇ ਹੋ। ਪਹਿਲਾਂ ਟਾਂਕਾ ਦੇਖੋ, ਕਿਹੜੇ ਟਾਂਕੇ ਨਾਲ ਆਪਾਂ ਇਹਨੂੰ ਪੱਤੀਆਂ ਬਣਾਵਾਂਗੇ। ਪੱਤੀਆਂ ਦੀ ਲੁੱਕ ਦੇਖੋ ਕਿੰਨੀ ਸੋਹਣੀ ਆ ਰਹੀ ਹੈ। ਜਿੰਨਾ ਕੰਮ ਕਰਨਾ ਸਫਾਈ ਨਾਲ ਕਰਨਾ, ਹੌਲੀ ਹੌਲੀ ਕਰਨਾ, ਕੋਈ ਕਾਹਲੀ ਨਹੀਂ, ਹੈ ਨਾ। ਤਾਂ ਇਹਦੀ ਲੁੱਕ ਹੈ ਜਿਹੜੀ ਬਹੁਤ ਸੋਹਣੀ ਆਊਗੀ। ਤਾਂ ਡੰਡੀ ਬਣਾ ਲੈਣੀ ਆ, ਪੂਰੀ ਡੰਡੀ ਆਪਾਂ ਇਹਦੇ ਨਾਲ ਬਣਾ ਕੇ ਐਂਡ ਦੇ ਉੱਤੇ ਆਪਾਂ ਉੱਪਰ ਜਿਵੇਂ ਬੋਰ ਹੁੰਦਾ ਫੁੱਲਾਂ ਦੇ ਉੱਤੇ, ਹਨਾ, ਉਵੇਂ ਆਪਾਂ ਆਪਣੇ ਨਾਲ ਨੋਟ ਵਰਕ ਨਾਲ ਦੋ ਤਿੰਨ ਗੰਢਾਂ ਪਾ ਦੇਣੀਆਂ। ਇਹਦੇ ਨਾਲ ਜਿਹੜਾ ਬੂਟਾ ਬਣਿਆ ਆਪਾਂ ਉਹਦੀ ਲੁੱਕ ਤੁਸੀਂ ਫਰੰਟ ਤੇ ਦੇਖੀ ਹੈ, ਬਹੁਤ ਸੋਹਣੀ ਆਈ ਆ। ਤੇ ਐਂਡ ਦੇ ਉੱਤੇ ਆਪਾਂ ਇਹਦੇ ਆਹ ਵਾਲੇ ਫੁੱਲ ਬਣਾਵਾਂਗੇ। ਇਹ ਵਾਲਾ ਟਾਂਕਾ ਤੁਹਾਨੂੰ ਸਾਰਿਆਂ ਨੂੰ ਆਉਂਦਾ, ਇਹ ਟਾਂਕੇ ਦੇ ਨਾਲ ਆਪਾਂ ਫੁੱਲ ਬਣਾਵਾਂਗੇ। ਤੇ ਜਿਹੜਾ ਆਪਾਂ ਡਿਜ਼ਾਈਨ ਦੇਖ ਕੇ ਤੁਹਾਨੂੰ ਡਿਜ਼ਾਈਨ ਦੱਸਿਆ, ਉਹ ਆਹ ਵਾਲਾ, ਇਹ ਇਸ ਤਰੀਕੇ ਨਾਲ ਘੇਰੇ ਤੇ ਭਰ ਸਕਦੇ।